ਦੋਸਤੋ, ਸ਼ਾਇਦ ਤੁਸੀਂ ਇਹ ਗੱਲ ਨਾ ਜਾਣਦੇ ਹੋਵੋ ਕਿ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਅੰਦਰ ਅੱਜ ਤੱਕ ਕਿਸੇ ਵੀ ਸਿੱਖ ਦਾ ਨਾਮ ਲੈ ਕੇ ਜਾਂ ਕਿਸੇ ਵੀ ਤਰੀਕੇ ਨਾਲ ਕਿਸੇ ਦੀ ਵੀ ਅਰਦਾਸ ਨਹੀਂ ਹੁੰਦੀ। ਭਾਵੇਂ ਕੋਈ ਅੱਜ ਸ੍ਰੀ ਦਰਬਾਰ ਸਾਹਿਬ ਅੰਦਰ ਇੱਕ ਕਰੋੜ ਛੱਡੋ, ਭਾਵੇਂ ਸੌ ਕਰੋੜ ਰੁਪਏ ਵੀ ਭੇਂਟ ਕਰ ਦੇਵੇ, ਤਾਂ ਵੀ ਸ੍ਰੀ ਦਰਬਾਰ ਸਾਹਿਬ ਅੰਦਰ ਉਸ ਦੀ ਅਰਦਾਸ ਨਹੀਂ ਹੋਵੇਗੀ। ਇੱਥੋਂ ਤੱਕ ਕਿ ਸਿੱਖ ਰਾਜ ਦੇ ਮਹਾਰਾਜੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਜਿਨ੍ਹਾਂ ਨੇ ਸਾਰੇ ਸ੍ਰੀ ਦਰਬਾਰ ਸਾਹਿਬ ਉੱਪਰ ਸੋਨੇ ਦੀ ਸੇਵਾ ਕਰਾਈ ਸੀ, ਸ੍ਰੀ ਦਰਬਾਰ ਸਾਹਿਬ ਦੀ ਸਾਰੀ ਇਮਾਰਤ ਨੂੰ ਸੋਨੇ ਵਿੱਚ ਬਣਾ ਦਿੱਤਾ ਸੀ, ਫਿਰ ਵੀ ਮਹਾਰਾਜਾ ਰਣਜੀਤ ਸਿੰਘ ਦੀ ਅਰਦਾਸ ਸ੍ਰੀ ਦਰਬਾਰ ਸਾਹਿਬ ਅੰਦਰ ਨਹੀਂ ਕੀਤੀ ਗਈ ਸੀ। ਪਰ ਸਾਰੇ ਸਿੱਖ ਇਤਿਹਾਸ ਵਿੱਚੋਂ ਇੱਕ ਸਿੱਖ ਅਜਿਹਾ ਵੀ ਹੋਇਆ ਏ ਜਿਸ ਦੀ ਇਕੱਲੇ ਦੀ ਅਰਦਾਸ ਸ੍ਰੀ ਦਰਬਾਰ ਸਾਹਿਬ ਅੰਦਰ ਹੋਈ ਤੇ ਅੱਜ ਤੱਕ ਹਰ ਰੋਜ਼ ਨਿਰੰਤਰ ਹੁੰਦੀ ਆ ਰਹੀ ਹੈ। ਪਰ ਕੌਣ ਸੀ ਇਹ ਸਿੱਖ? ਕਿਉਂ ਉਸ ਦੀ ਅਰਦਾਸ ਅੱਜ ਵੀ ਸ੍ਰੀ ਦਰਬਾਰ ਸਾਹਿਬ ਅੰਦਰ ਕੀਤੀ ਜਾਂਦੀ ਹੈ? ਅਜਿਹਾ ਕਿਹੜਾ ਕੰਮ, ਕਿਹੜਾ ਕਾਰਨਾਮਾ ਉਸ ਇਕੱਲੇ ਸਿੱਖ ਨੇ ਹੀ ਕੀਤਾ ਕਿ ਉਸ ਤੋਂ ਬਗੈਰ ਕਿਸੇ ਦੀ ਵੀ ਅਰਦਾਸ ਸ੍ਰੀ ਹਰਿਮੰਦਰ ਸਾਹਿਬ ਅੰਦਰ ਪ੍ਰਵਾਨ ਨਹੀਂ? ਦੋਸਤੋ, ਇਹ ਸਾਰੀ ਜਾਣਕਾਰੀ ਤੁਹਾਡੇ ਨਾਲ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ ਤੇ ਜੇ ਤੁਸੀਂ ਪਹਿਲੀ ਵਾਰ ਇਸ ਇਤਿਹਾਸ ਨੂੰ ਸੁਣ ਰਹੇ ਹੋ ਤਾਂ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਬਹੁਤ ਘੱਟ ਸਿੱਖ ਇਸ ਬਾਰੇ ਜਾਣਦੇ ਹੋਣਗੇ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਜਦੋਂ ਤੁਸੀਂ ਸ੍ਰੀ ਦਰਬਾਰ ਸਾਹਿਬ ਦਰਸ਼ਨ ਕਰਨ ਜਾਂਦੇ ਹੋ ਤਾਂ ਸਵੇਰੇ ਅੰਮ੍ਰਿਤ ਵੇਲੇ ਜਦੋਂ ਆਸਾ ਦੀ ਵਾਰ ਦਾ ਕੀਰਤਨ ਸ਼ੁਰੂ ਹੁੰਦਾ ਹੈ, ਪਰ ਆਸਾ ਦੀ ਵਾਰ ਤੋਂ ਪਹਿਲਾਂ ਸ੍ਰੀ ਦਰਬਾਰ ਸਾਹਿਬ ਅੰਦਰ ਕੀਰਤਨੀਏ ਸਿੰਘ ਕਰੀਬ ਇੱਕ ਘੰਟਾ ਕੀਰਤਨ ਕਰਦੇ ਹਨ, ਫੇਰ ਆਸਾ ਦੀ ਵਾਰ ਸ਼ੁਰੂ ਹੁੰਦੀ ਹੈ। ਇਸ ਆਸਾ ਦੀ ਵਾਰ ਤੋਂ ਪਹਿਲਾਂ ਕੀਤੇ ਗਏ ਕੀਰਤਨ ਨੂੰ ਦੁਪਹਿਰੇ ਦੀ ਚੌਕੀ ਕਹਿੰਦੇ ਹਨ। ਇਹ ਮਰਿਆਦਾ ਗੁਰੂ ਸਾਹਿਬ ਵੇਲੇ ਨਹੀਂ ਚੱਲਦੀ ਹੁੰਦੀ ਸੀ, ਪਰ ਇਤਿਹਾਸ ਵਿੱਚ ਇੱਕ ਬਾਬਾ ਸ਼ਾਮ ਸਿੰਘ ਜੀ ਮਹਾਂਪੁਰਖ ਹੋਏ ਹਨ, ਜਿਨ੍ਹਾਂ ਦੀ ਉਮਰ ਇੱਕ ਸੌ ਤੇਈ ਸਾਲਾਂ ਦੀ ਹੋਈ। ਇਸ ਦੁਪਹਿਰੇ ਦੀ ਚੌਂਕੀ ਵਿੱਚ ਇਕੱਲੇ ਬਾਬਾ ਸ਼ਾਮ ਸਿੰਘ ਦੇ ਨਾਮ ਦੀ ਅਰਦਾਸ ਸ੍ਰੀ ਦਰਬਾਰ ਸਾਹਿਬ ਅੰਦਰ ਕੀਤੀ ਜਾਂਦੀ ਹੈ। ਇਸ ਅਰਦਾਸ ਵੇਲੇ ਸ੍ਰੀ ਦਰਬਾਰ ਸਾਹਿਬ ਅੰਦਰ ਵਰਤਾਈ ਜਾਣ ਵਾਲੀ ਕੜਾਹ ਪ੍ਰਸ਼ਾਦ ਦੀ ਦੇਗ ਵੀ ਬਾਬਾ ਸ਼ਾਮ ਸਿੰਘ ਦੇ ਘਰ ਤੋਂ ਬਣ ਕੇ ਆਉਂਦੀ ਹੈ। ਅੱਜ ਤੱਕ ਬਾਬਾ ਸ਼ਾਮ ਸਿੰਘ ਤੋਂ ਛੁੱਟ ਹੋਰ ਕਿਸੇ ਦੀ ਵੀ ਅਰਦਾਸ ਸ੍ਰੀ ਹਰਿਮੰਦਰ ਸਾਹਿਬ ਅੰਦਰ ਨਾ ਪਹਿਲਾਂ ਕਦੇ ਹੋਈ ਤੇ ਨਾ ਹੀ ਅੱਗੇ ਕਦੇ ਹੋਵੇਗੀ। ਇੱਥੋਂ ਤੱਕ ਕਿ ਕੋਈ ਕਿੱਡਾ ਵੀ ਵੱਡਾ ਦਾਨ ਕਰਨ ਵਾਲਾ ਵੀ ਕਿਉਂ ਨਾ ਹੋਵੇ, ਭਾਵੇਂ ਕਿਸੇ ਨੇ ਸੌ ਕਰੋੜ ਰੁਪਏ ਵੀ ਕਿਉਂ ਨਾ ਸ੍ਰੀ ਦਰਬਾਰ ਸਾਹਿਬ ਅੰਦਰ ਭੇਟ ਕੀਤੇ ਹੋਣ, ਕਦੇ ਵੀ ਉਸ ਦੀ ਅਰਦਾਸ ਨਹੀਂ ਹੋ ਸਕੇਗੀ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਨਾਮ ਦੀ ਅਰਦਾਸ ਵੀ ਕਦੇ ਵੀ ਸ੍ਰੀ ਦਰਬਾਰ ਸਾਹਿਬ ਅੰਦਰ ਨਹੀਂ ਹੋਈ ਸੀ, ਸਿਰਫ ਇਕੱਲੇ ਬਾਬਾ ਸ਼ਾਮ ਸਿੰਘ ਜੀ ਤੋਂ ਬਿਨਾਂ। ਹੁਣ ਗੱਲ ਕਰਦੇ ਹਾਂ ਕਿ ਕੌਣ ਸਨ ਬਾਬਾ ਸ਼ਾਮ ਸਿੰਘ ਜੀ, ਕੀ ਉਹਨਾਂ ਨੇ ਨਿਵੇਕਲੀ ਐਸੀ ਕੁਰਬਾਨੀ ਕੀਤੀ ਕਿ ਸਿੱਖ ਧਰਮ ਦੇ ਸਰਮੌਰ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਅੱਜ ਤੱਕ ਉਹਨਾਂ ਦੇ ਨਾਮ ਦੀ ਅਰਦਾਸ ਹੋ ਰਹੀ ਹੈ। ਸੰਤ ਬਾਬਾ ਸ਼ਾਮ ਸਿੰਘ ਜੀ ਇੱਕ ਪਵਿੱਤਰ ਮਹਾਂਪੁਰਸ਼, ਅਤੇ ਇੱਕ ਨਿਪੁੰਨ ਸੰਗੀਤਕਾਰ ਸਨ, ਜਿਨ੍ਹਾਂ ਦਾ ਜਨਮ ਅਠਾਰਾਂ ਸੌ ਤਿੰਨ ਈਸਵੀ ਵਿੱਚ ਭਾਈ ਦਰਬਾਰੀ ਜੀ ਅਤੇ ਮਾਤਾ ਕ੍ਰਿਸ਼ਨ ਕੌਰ ਦੇ ਘਰ ਵਿੱਚ ਹੋਇਆ, ਜੋ ਸਿੱਖਾਂ ਦੇ ਸੇਵਾ ਪੰਥੀ ਸੰਪਰਦਾ ਦੇ ਨਾਲ ਸੰਬੰਧਿਤ ਸਨ ਅਤੇ ਪਾਕਿਸਤਾਨ ਦੇ ਸਰਗੋਧਾ ਜ਼ਿਲ੍ਹੇ ਵਿੱਚ ਪੈਂਦੇ ਪਿੰਡ ਸ਼ਾਹਪੁਰ ਦੇ ਰਹਿਣ ਵਾਲੇ ਹੁੰਦੇ ਹਨ। ਬਾਬਾ ਸ਼ਾਮ ਸਿੰਘ ਅਜੇ ਪੰਜ ਕੁ ਸਾਲ ਦੇ ਹੁੰਦੇ ਜਦੋਂ ਉਹਨਾਂ ਦੇ ਪਿਤਾ ਭਾਈ ਦਰਬਾਰੀ ਜੀ ਅਕਾਲ ਚਲਾਣਾ ਕਰ ਜਾਂਦੇ ਹਨ, ਜਿਸ ਕਰਕੇ ਬਾਬਾ ਸ਼ਾਮ ਸਿੰਘ ਨੂੰ ਇੱਕ ਸੰਤ ਬਾਬਾ ਰਾਮ ਸਿੰਘ ਜੀ, ਜੋ ਕਿ ਸੇਵਾ ਪੰਥੀ ਸੰਪਰਦਾ ਦੇ ਪ੍ਰਚਾਰਕ ਹੁੰਦੇ ਹਨ, ਜੋ ਕਿ ਰਹਿਣ ਵਾਲੇ ਤਾਂ ਜੰਮੂ ਕਸ਼ਮੀਰ ਦੇ ਸਨ, ਪਰ ਬਾਬਾ ਸ਼ਾਮ ਸਿੰਘ ਜੀ ਨੂੰ ਆਪਣੀ ਦੇਖ ਰੇਖ ਵਿੱਚ ਰੱਖਣ ਤੋਂ ਬਾਅਦ ਸੰਤ ਬਾਬਾ ਰਾਮ ਸਿੰਘ ਉਹਨਾਂ ਨੂੰ ਅੰਮ੍ਰਿਤਸਰ ਲੈ ਕੇ ਆ ਜਾਂਦੇ। ਇੱਥੇ ਰਹਿ ਕੇ ਬਾਬਾ ਸ਼ਾਮ ਸਿੰਘ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਥਿਆ ਲਈ ਤੇ ਪੰਡਤ ਆਤਮਾ ਸਿੰਘ ਅਤੇ ਨਿਰਮਲੇ ਵਿਦਵਾਨ ਠਾਕੁਰ ਦਿਆਲ ਸਿੰਘ ਦੀ ਅਗਵਾਈ ਹੇਠ ਸਿੱਖ ਧਰਮ ਸ਼ਾਸਤਰ ਅਤੇ ਇਤਿਹਾਸ ਦਾ ਲਗਾਤਾਰ ਅਧਿਐਨ ਕੀਤਾ। ਇੱਕ ਦਿਨ ਬਾਬਾ ਨੌਧ ਸਿੰਘ ਜੀ ਦੇ ਅਸਥਾਨ ਤੇ ਬੈਠੇ ਕੀਰਤਨ ਸੁਣਦਿਆਂ ਬਾਬਾ ਸ਼ਾਮ ਸਿੰਘ ਜੀ ਦੇ ਮਨ ਅੰਦਰ ਵੀ ਕੀਰਤਨ ਸਿੱਖਣ ਦੀ ਲਾਲਸਾ ਪੈਦਾ ਹੁੰਦੀ ਹੈ, ਜਿਸ ਤੋਂ ਬਾਅਦ ਉਹ ਬੜੀ ਮੁਸ਼ਕਲ ਦੇ ਨਾਲ ਇੱਕ ਸਰੰਦਾ ਪੁਰਾਣਾ ਤੰਤੀ ਸਾਜ਼ ਖਰੀਦਦੇ ਹਨ ਤੇ ਫਿਰ ਆਪਣੇ ਪਿੰਡ ਦੇ ਹੀ ਰਹਿਣ ਵਾਲੇ ਭਾਈ ਲਾਲ ਚੰਦ ਤੋਂ ਰਾਗ ਵਿੱਦਿਆ ਅਤੇ ਸਰੰਦਾ ਵਜਾਉਣ ਦੀ ਸਿੱਖਿਆ ਹਾਸਲ ਕਰਦੇ ਹਨ। ਉਸ ਵਕਤ ਤੱਕ ਬਾਬਾ ਸ਼ਾਮ ਸਿੰਘ ਦੀ ਉਮਰ ਅਜੇ ਤੀਹ ਕੁ ਸਾਲ ਦੀ ਹੁੰਦੀ ਹੈ ਤੇ ਉਹ ਤੀਹ ਸਾਲ ਦੀ ਉਮਰ ਵਿੱਚ ਪੱਕੇ ਤੌਰ ਤੇ ਸ੍ਰੀ ਅੰਮ੍ਰਿਤਸਰ ਵਿੱਚ ਆ ਕੇ ਰਹਿਣਾ ਸ਼ੁਰੂ ਕਰ ਦਿੰਦੇ ਤੇ ਫਿਰ ਆਪਣੀ ਪੂਰੀ ਇੱਕ ਸੌ ਤੇਈ ਸਾਲ ਦੀ ਉਮਰ ਤੱਕ ਸ੍ਰੀ ਅੰਮ੍ਰਿਤਸਰ ਵਿੱਚ ਹੀ ਰਹੇ। ਤੀਹ ਸਾਲ ਦੀ ਉਮਰ ਤੋਂ ਲੈ ਕੇ ਇੱਕ ਸੌ ਤੇਈ ਸਾਲ ਦੀ ਉਮਰ ਤੱਕ ਲਗਭਗ ਤਿਹੱਤਰ ਸਾਲ ਬਾਬਾ ਸ਼ਾਮ ਸਿੰਘ ਨੇ ਲਗਾਤਾਰ ਸ੍ਰੀ ਦਰਬਾਰ ਸਾਹਿਬ ਅੰਦਰ ਬਿਨਾਂ ਕਿਸੇ ਨਾਗੇ ਤੋਂ ਕੀਰਤਨ ਦੀ ਸੇਵਾ ਨਿਭਾਈ। ਲਗਾਤਾਰ ਤਿਹੱਤਰ ਸਾਲ ਤੱਕ ਬਿਨਾਂ ਨਾਗਾ ਹਰ ਰੋਜ਼ ਸ੍ਰੀ ਦਰਬਾਰ ਸਾਹਿਬ ਅੰਦਰ ਸਰੰਦੇ ਦੇ ਨਾਲ ਉਹ ਕੀਰਤਨ ਕਰਿਆ ਕਰਦੇ ਸਨ। ਹਰ ਰੋਜ਼ ਉਹਨਾਂ ਨੇ ਅੰਮ੍ਰਿਤ ਵੇਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਾਸਤੇ ਇੱਕ ਫੁੱਲਾਂ ਦੀ ਮਾਲਾ ਲੈ ਕੇ ਆਉਣੀ। ਕਿਹਾ ਜਾਂਦਾ ਹੈ ਕਿ ਬਾਬਾ ਸ਼ਾਮ ਸਿੰਘ ਜੀ ਦੇ ਪਹਿਨੇ ਹੋਏ ਚੋਲੇ ਦੀਆਂ ਦੋ ਜੇਬਾਂ ਹੁੰਦੀਆਂ ਸਨ, ਜਿਨ੍ਹਾਂ ਵਿੱਚੋਂ ਇੱਕ ਜੇਬ ਵਿੱਚ ਪੋਥੀ ਹੁੰਦੀ ਸੀ ਤੇ ਦੂਜੀ ਜੇਬ ਵਿੱਚ ਇੱਕ ਖੁਰਪਾ ਤੇ ਮੋਢੇ ਤੇ ਉਹਨਾਂ ਦਾ ਸਰੰਦੇ ਦਾ ਸਾਜ਼ ਟੰਗਿਆ ਹੁੰਦਾ ਸੀ। ਅੰਮ੍ਰਿਤ ਵੇਲੇ ਸਵੇਰੇ ਦੋ ਵਜੇ ਜਾ ਕੇ ਉਹਨਾਂ ਨੇ ਸ੍ਰੀ ਦਰਬਾਰ ਸਾਹਿਬ ਅੰਦਰ ਕੀਰਤਨ ਸ਼ੁਰੂ ਕਰ ਦੇਣਾ ਤੇ ਕੀਰਤਨ ਤੋਂ ਬਾਅਦ ਫਿਰ ਸਾਰੀ ਦਿਹਾੜੀ ਚੋਲੇ ਦੀ ਜੇਬ ਵਿੱਚੋਂ ਪਾਏ ਖੁਰਪੇ ਦੇ ਨਾਲ ਸ੍ਰੀ ਦਰਬਾਰ ਸਾਹਿਬ ਦੇ ਆਲੇ ਦੁਆਲੇ ਪਈਆਂ ਕਬੂਤਰਾਂ ਦੀਆਂ ਬਿੱਠਾਂ ਨੂੰ ਖੁਰਚ-ਖੁਰਚ ਕੇ ਆਪਣੀ ਝੋਲੀ ਵਿੱਚ ਪਾ ਕੇ ਬਾਹਰ ਸੁੱਟਦੇ ਰਹਿਣਾ, ਇਹੀ ਉਹਨਾਂ ਦਾ ਦਿਨਚਰ ਸੀ। ਤੇ ਇਹ ਸੇਵਾ ਬਾਬਾ ਸ਼ਾਮ ਸਿੰਘ ਨੇ ਲਗਾਤਾਰ ਤਿਹੱਤਰ ਸਾਲ ਬਿਨਾਂ ਇੱਕ ਵੀ ਨਾਗੇ ਤੋਂ ਪੂਰੀ ਕੀਤੀ। ਆਖਰ ਜਦੋਂ ਬਾਬਾ ਸ਼ਾਮ ਸਿੰਘ ਜੀ ਬਹੁਤ ਜ਼ਿਆਦਾ ਬਜ਼ੁਰਗ ਹੋ ਜਾਂਦੇ ਹਨ ਤਾਂ ਸਿੱਖ ਸ਼ਰਧਾਲੂਆਂ ਨੇ ਉੱਨੀ ਸੌ ਗਿਆਰਾਂ ਦੇ ਵਿੱਚ ਉਹਨਾਂ ਲਈ ਅੰਮ੍ਰਿਤਸਰ ਦੀ ਆਟਾ ਮੰਡੀ ਵਿੱਚ ਇੱਕ ਗੁਰਦੁਆਰਾ ਸਾਹਿਬ ਬਣਵਾਇਆ। ਸਿੱਖਾਂ ਨੇ ਇਸ ਗੁਰਦੁਆਰੇ ਦਾ ਨਾਮ ਧਰਮਸ਼ਾਲਾ ਸੰਤ ਸ਼ਾਮ ਸਿੰਘ ਰੱਖਿਆ, ਪਰ ਬਾਬਾ ਸ਼ਾਮ ਸਿੰਘ ਨੇ ਇਸ ਦਾ ਨਾਮ ਬਦਲ ਕੇ ਧਰਮਸ਼ਾਲਾ ਸ੍ਰੀ ਗੁਰੂ ਨਾਨਕ ਦੇਵ ਜੀ ਦਾਸ ਦਾਸਣ ਦਾਸ ਸ਼ਾਮ ਸਿੰਘ ਰਖਵਾਇਆ, ਜਿਸ ਦਾ ਅਰਥ ਹੁੰਦਾ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਲਾਮਾਂ ਦਾ ਗੁਲਾਮ।
ਅਖੀਰ ਤੇਈ ਅਪ੍ਰੈਲ ਉੱਨੀ ਸੌ ਛੱਬੀ ਨੂੰ ਇੱਕ ਸੌ ਤੇਈ ਸਾਲ ਦੀ ਵੱਡੀ ਉਮਰ ਵਿੱਚ ਨਮੋਨੀਏ ਦੀ ਬਿਮਾਰੀ ਕਾਰਨ ਬਾਬਾ ਸ਼ਾਮ ਸਿੰਘ ਜੀ ਅਕਾਲ ਚਲਾਣਾ ਕਰ ਗਏ। ਇਹਨਾਂ ਦੀ ਯਾਦ ਵਿੱਚ ਅੰਮ੍ਰਿਤਸਰ ਆਟਾ ਮੰਡੀ ਵਿੱਚ ਗੁਰਦੁਆਰਾ ਬਾਬਾ ਸ਼ਾਮ ਸਿੰਘ ਜੀ ਬਣਿਆ ਹੋਇਆ ਹੈ। ਇੱਥੋਂ ਹੀ ਹਰ ਰੋਜ਼ ਦੁਪਹਿਰੇ ਦੀ ਚੌਂਕੀ ਵੇਲੇ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਸ੍ਰੀ ਦਰਬਾਰ ਸਾਹਿਬ ਅੰਦਰ ਵਰਤਾਈ ਜਾਂਦੀ ਹੈ। ਬਾਬਾ ਸ਼ਾਮ ਸਿੰਘ ਜੀ ਦੀ ਇਸ ਵਿਲੱਖਣ ਸੇਵਾ ਦੇ ਕਰਕੇ ਅੱਜ ਵੀ ਉਹਨਾਂ ਦੀ ਅਰਦਾਸ ਸੱਚਖੰਡ ਸ੍ਰੀ ਦਰਬਾਰ ਸਾਹਿਬ ਅੰਦਰ ਕੀਤੀ ਜਾਂਦੀ ਹੈ। ਸੋ ਦੋਸਤੋ, ਇਹ ਸੀ ਅੱਜ ਦਾ ਪੂਰਾ ਇਤਿਹਾਸ। ਜੇਕਰ ਤੁਸੀਂ ਪਹਿਲੀ ਵਾਰ ਇਸ ਇਤਿਹਾਸ ਨੂੰ ਸੁਣ ਰਹੇ ਹੋ ਤਾਂ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ।